ਡਾਕਟਰ ਸਾਹਿਬ, ਪੰਜਾਬ ਕੇਸਰੀ ਜਿਹੜੀ ਕਰ ਵਿਭਾਗ ਦੀ ਕਾਰਵਾਈ ਹੋਈ ਹੈ, ਉਹਦੇ ਬਾਰੇ ਕੀ ਕਹੋਗੇ?
ਬਈ ਪੰਜਾਬ ਕੇਸਰੀ ਦਾ ਜਿਹੜਾ ਪੱਤਰਕਾਰਤਾ ਸਮੂਹ ਹੈ ਔਰ ਉਹਨੂੰ ਭਗਵੰਤ ਮਾਨ ਦੀ ਸਰਕਾਰ ਡਰਾਉਣਾ ਚਾਹੁੰਦੀ ਹੈ। ਬਈ ਲਾਲਾ ਜਗਤ ਨਰਾਇਣ ਅੰਗਰੇਜ਼ਾ ਤੋਂ ਨਹੀਂ ਡਰਿਆ, ਅੰਗਰੇਜ਼ਾਂ ਨਾਲ ਲੜਾਈ ਲੜੀ ਤੇ ਉਸ ਵਕਤ ਅਖਬਾਰ ਜਿਹੜੀ ਸੀ ਉਹ ਵੇਲਣੇ ਨਾਲ ਗੇੜ ਕੇ ਤੇ ਉਹ ਅਖਬਾਰਾਂ ਛਾਪਦੇ ਰਹੇ ਹੈ। ਉਹ ਉਹਨਾਂ ਤੋਂ ਨਹੀਂ ਲੜੇ। ਟੈਰਰਿਜ਼ਮ ਆਇਆ, ਇਹ ਪੰਜਾਬ ਕੇਸਰੀ ਸਮੂਹ ਤੋਂ ਨਹੀਂ ਡਰਿਆ। ਵਿਜੇ ਚੋਪੜਾ ਦੀ ਅਗਵਾਈ ਦੇ ਅੰਦਰ ਪੂਰੇ ਦੇਸ਼ ਦੇ ਵਿੱਚ ਇਹ ਪੰਜਾਬ ਕੇਸਰੀ ਸਮੂਹ ਨੇ ਲੋਕਾਂ ਦੀ ਮਦਦ ਕੀਤੀ, ਲੋਕਾਂ ਦੀ ਸੇਵਾ ਕੀਤੀ, ਜੰਮੂ ਕਸ਼ਮੀਰ 'ਚ ਜਾ ਜਾ ਕੇ ਉਜੜੇ ਲੋਕਾਂ ਦੀ ਮਦਦ ਕੀਤੀ। ਤੇ ਭਗਵੰਤ ਮਾਨ ਜੀ, ਨਾ ਤੁਸੀਂ ਡਰਾ ਸਕਦੇ ਹੋ, ਨਾ ਤੁਹਾਡਾ ਕੇਜਰੀਵਾਲ ਡਰਾ ਸਕਦਾ ਹੈ। ਅੱਜ ਪੰਜਾਬ ਕੇਸਰੀ ਦੇ ਦਫ਼ਤਰਾਂ ਤੇ ਤੁਸੀਂ ਰੇਡਾਂ ਕਰਵਾਈਆਂ, ਅੱਜ ਤੁਸੀਂ ਹਮਲੇ ਕਰਵਾਏ ਆ ਔਰ ਪੂਰਾ ਪੰਜਾਬ ਜਿਹੜਾ ਆ ਉਹ jagbani ਪੜ੍ਹਦਾ ਹੈ, ਪੰਜਾਬ ਕੇਸਰੀ ਪੜ੍ਹਦਾ ਹੈ। ਪੂਰੇ ਦੇਸ਼ ਦੇ ਅੰਦਰ ਇਹ ਹਰਮਨ ਪਿਆਰਾ ਪੇਪਰ ਹੈ। ਇਹਨੂੰ ਬੰਦ ਕਰਾਉਣ ਦੀਆਂ ਜਿਹੜੀਆਂ ਤੁਸੀਂ ਸਾਜ਼ਿਸ਼ਾਂ ਕਰ ਰਹੇ ਹੋ ਔਰ ਪੰਜਾਬ ਨਹੀਂ, ਪੂਰਾ ਦੇਸ਼ ਇਹਦੀ ਨਿਖੇਧੀ ਕਰਦਾ ਹੈ।
ਡਾਕਟਰ ਸਾਹਿਬ, ਪੰਜਾਬ ਕੇਸਰੀ ਜਿਹੜੀ ਕਰ ਵਿਭਾਗ ਦੀ ਕਾਰਵਾਈ ਹੋਈ ਹੈ, ਉਹਦੇ ਬਾਰੇ ਕੀ ਕਹੋਗੇ?
ਬਈ ਪੰਜਾਬ ਕੇਸਰੀ ਦਾ ਜਿਹੜਾ ਪੱਤਰਕਾਰਤਾ ਸਮੂਹ ਹੈ ਔਰ ਉਹਨੂੰ ਭਗਵੰਤ ਮਾਨ ਦੀ ਸਰਕਾਰ ਡਰਾਉਣਾ ਚਾਹੁੰਦੀ ਹੈ। ਬਈ ਲਾਲਾ ਜਗਤ ਨਰਾਇਣ ਅੰਗਰੇਜ਼ਾ ਤੋਂ ਨਹੀਂ ਡਰਿਆ, ਅੰਗਰੇਜ਼ਾਂ ਨਾਲ ਲੜਾਈ ਲੜੀ ਤੇ ਉਸ ਵਕਤ ਅਖਬਾਰ ਜਿਹੜੀ ਸੀ ਉਹ ਵੇਲਣੇ ਨਾਲ ਗੇੜ ਕੇ ਤੇ ਉਹ ਅਖਬਾਰਾਂ ਛਾਪਦੇ ਰਹੇ ਹੈ। ਉਹ ਉਹਨਾਂ ਤੋਂ ਨਹੀਂ ਲੜੇ। ਟੈਰਰਿਜ਼ਮ ਆਇਆ, ਇਹ ਪੰਜਾਬ ਕੇਸਰੀ ਸਮੂਹ ਤੋਂ ਨਹੀਂ ਡਰਿਆ। ਵਿਜੇ ਚੋਪੜਾ ਦੀ ਅਗਵਾਈ ਦੇ ਅੰਦਰ ਪੂਰੇ ਦੇਸ਼ ਦੇ ਵਿੱਚ ਇਹ ਪੰਜਾਬ ਕੇਸਰੀ ਸਮੂਹ ਨੇ ਲੋਕਾਂ ਦੀ ਮਦਦ ਕੀਤੀ, ਲੋਕਾਂ ਦੀ ਸੇਵਾ ਕੀਤੀ, ਜੰਮੂ ਕਸ਼ਮੀਰ 'ਚ ਜਾ ਜਾ ਕੇ ਉਜੜੇ ਲੋਕਾਂ ਦੀ ਮਦਦ ਕੀਤੀ। ਤੇ ਭਗਵੰਤ ਮਾਨ ਜੀ, ਨਾ ਤੁਸੀਂ ਡਰਾ ਸਕਦੇ ਹੋ, ਨਾ ਤੁਹਾਡਾ ਕੇਜਰੀਵਾਲ ਡਰਾ ਸਕਦਾ ਹੈ। ਅੱਜ ਪੰਜਾਬ ਕੇਸਰੀ ਦੇ ਦਫ਼ਤਰਾਂ ਤੇ ਤੁਸੀਂ ਰੇਡਾਂ ਕਰਵਾਈਆਂ, ਅੱਜ ਤੁਸੀਂ ਹਮਲੇ ਕਰਵਾਏ ਆ ਔਰ ਪੂਰਾ ਪੰਜਾਬ ਜਿਹੜਾ ਆ ਉਹ jagbani ਪੜ੍ਹਦਾ ਹੈ, ਪੰਜਾਬ ਕੇਸਰੀ ਪੜ੍ਹਦਾ ਹੈ। ਪੂਰੇ ਦੇਸ਼ ਦੇ ਅੰਦਰ ਇਹ ਹਰਮਨ ਪਿਆਰਾ ਪੇਪਰ ਹੈ। ਇਹਨੂੰ ਬੰਦ ਕਰਾਉਣ ਦੀਆਂ ਜਿਹੜੀਆਂ ਤੁਸੀਂ ਸਾਜ਼ਿਸ਼ਾਂ ਕਰ ਰਹੇ ਹੋ ਔਰ ਪੰਜਾਬ ਨਹੀਂ, ਪੂਰਾ ਦੇਸ਼ ਇਹਦੀ ਨਿਖੇਧੀ ਕਰਦਾ ਹੈ।
ਡਾਕਟਰ ਸਾਹਿਬ, ਪੰਜਾਬ ਕੇਸਰੀ ਜਿਹੜੀ ਕਰ ਵਿਭਾਗ ਦੀ ਕਾਰਵਾਈ ਹੋਈ ਹੈ, ਉਹਦੇ ਬਾਰੇ ਕੀ ਕਹੋਗੇ?
ਬਈ ਪੰਜਾਬ ਕੇਸਰੀ ਦਾ ਜਿਹੜਾ ਪੱਤਰਕਾਰਤਾ ਸਮੂਹ ਹੈ ਔਰ ਉਹਨੂੰ ਭਗਵੰਤ ਮਾਨ ਦੀ ਸਰਕਾਰ ਡਰਾਉਣਾ ਚਾਹੁੰਦੀ ਹੈ। ਬਈ ਲਾਲਾ ਜਗਤ ਨਰਾਇਣ ਅੰਗਰੇਜ਼ਾ ਤੋਂ ਨਹੀਂ ਡਰਿਆ, ਅੰਗਰੇਜ਼ਾਂ ਨਾਲ ਲੜਾਈ ਲੜੀ ਤੇ ਉਸ ਵਕਤ ਅਖਬਾਰ ਜਿਹੜੀ ਸੀ ਉਹ ਵੇਲਣੇ ਨਾਲ ਗੇੜ ਕੇ ਤੇ ਉਹ ਅਖਬਾਰਾਂ ਛਾਪਦੇ ਰਹੇ ਹੈ, ਉਹ ਉਹਨਾਂ ਤੋਂ ਨਹੀਂ ਲੜੇ। ਟੈਰਰਿਜ਼ਮ ਆਇਆ, ਇਹ ਪੰਜਾਬ ਕੇਸਰੀ ਸਮੂਹ ਤੋਂ ਨਹੀਂ ਡਰਿਆ। ਵਿਜੇ ਚੋਪੜਾ ਦੀ ਅਗਵਾਈ ਦੇ ਅੰਦਰ ਪੂਰੇ ਦੇਸ਼ ਦੇ ਵਿੱਚ ਇਹ ਪੰਜਾਬ ਕੇਸਰੀ ਸਮੂਹ ਨੇ ਲੋਕਾਂ ਦੀ ਮਦਦ ਕੀਤੀ, ਲੋਕਾਂ ਦੀ ਸੇਵਾ ਕੀਤੀ, ਜੰਮੂ ਕਸ਼ਮੀਰ 'ਚ ਜਾ ਜਾ ਕੇ ਉਜੜੇ ਲੋਕਾਂ ਦੀ ਮਦਦ ਕੀਤੀ। ਤੇ ਭਗਵੰਤ ਮਾਨ ਜੀ, ਨਾ ਤੁਸੀਂ ਡਰਾ ਸਕਦੇ ਹੋ, ਨਾ ਤੁਹਾਡਾ ਕੇਜਰੀਵਾਲ ਡਰਾ ਸਕਦਾ ਹੈ। ਅੱਜ ਪੰਜਾਬ ਕੇਸਰੀ ਦੇ ਦਫ਼ਤਰਾਂ ਤੇ ਤੁਸੀਂ ਰੇਡਾਂ ਕਰਵਾਈਆਂ, ਅੱਜ ਤੁਸੀਂ ਹਮਲੇ ਕਰਵਾਏ ਆ ਔਰ ਪੂਰਾ ਪੰਜਾਬ ਜਿਹੜਾ ਆ ਉਹ jagbani ਪੜ੍ਹਦਾ ਹੈ, ਪੰਜਾਬ ਕੇਸਰੀ ਪੜ੍ਹਦਾ ਹੈ। ਪੂਰੇ ਦੇਸ਼ ਦੇ ਅੰਦਰ ਇਹ ਹਰਮਨ ਪਿਆਰਾ ਪੇਪਰ ਹੈ। ਇਹਨੂੰ ਬੰਦ ਕਰਾਉਣ ਦੀਆਂ ਜਿਹੜੀਆਂ ਤੁਸੀਂ ਸਾਜ਼ਿਸ਼ਾਂ ਕਰ ਰਹੇ ਹੋ, ਔਰ ਪੰਜਾਬ ਨਹੀਂ ਪੂਰਾ ਦੇਸ਼ ਇਹਦੀ ਨਿਖੇਧੀ ਕਰਦਾ ਹੈ।